ਜੀ, ਸੋ ਇਸ ਦੇ ਨਾਲ ਜਿਹੜਾ ਨੈਕਸਟ ਤੁਹਾਡੇ ਕੋਲ ਪੁਆਇੰਟ ਹੈਗਾ ਆ, ਜਿੱਥੇ ਆਪਾਂ ਗੱਲ ਕਰਦੇ ਆ, ਉਹ ਹੈਗਾ ਤੁਹਾਡੇ interest rates, right?
Right.
So interest rate ਦੇ ਵਿੱਚ ਜਦੋਂ ਤੁਸੀਂ ਦੇਖਦੇ ਹੋ, ਕਰਨਾ ਤਾਂ ਬੈਂਕ ਆਫ ਕੈਨੇਡਾ ਨੇ ਹੁੰਦਾ, ਪਰ ਕਈ ਵਾਰ ਹੁੰਦਾ ਕਿ ਉੱਪਰ ਚਲੇ ਗਏ, ਘੱਟ ਚਲੇ ਗਏ। ਫਿਕਸ ਕੀ ਆ? ਫਿਕਸ ਤੁਹਾਡੇ ਬੌਂਡ ਯੀਲਡ ਦੇ ਉੱਤੇ ਡਿਪੈਂਡ ਕਰਦੇ ਆ, ਵੇਰੀਏਬਲ ਤੁਹਾਡੀ ਬੈਂਕ ਆਫ ਕੈਨੇਡਾ the Ki Ki rate ਹੈਗਾ, ਉਹਦੇ ਤੇ ਡਿਪੈਂਡ ਕਰਦੇ ਆ, ਰਾਈਟ? ਹੁਣ ਇਹਨਾਂ ਨੇ ਦੇਖ ਇਹ ਵਧਣੇ ਘਟਣੇ ਕਿਹੜੀਆਂ ਚੀਜ਼ਾਂ ਕਰਕੇ ਹੁੰਦੇ ਨੇ? ਕੁਝ ਖਾਸ ਕਰਕੇ ਇੱਕ ਵੱਡਾ ਇੰਪੈਕਟ ਆ, ਜੇ ਰੇਟ ਆਫ ਇੰਟਰਸਟ ਉੱਪਰ ਜਾਂਦਾ ਤਾਂ ਅਫੋਰਡੇਬਿਲਟੀ ਦੇ ਵਿੱਚ ਬਹੁਤ ਵੱਡਾ ਫਰਕ ਪੈਂਦਾ, ਤੇ ਇਹਦੇ ਨਾਲ ਨਾਲ ਜੇਕਰ ਇੱਕ ਫੀਅਰ ਦਾ ਮਾਹੌਲ ਜ਼ਰੂਰ ਬਣਦਾ ਤੇ ਉਹਦੇ ਨਾਲ ਜਿਹੜਾ ਮਾਰਕੀਟ ਦੇ ਵਿੱਚ ਜਿਹੜੀ ਐਕਟੀਵਿਟੀ ਰੀਅਲ ਐਸਟੇਟ ਦੇ ਬਹੁਤ ਘੱਟ ਜਾਂਦੀ ਆ।
ਹਮ
ਸੋ ਹੁਣ ਜਿਹੜੀ ਆਪਾਂ ਸਿਚੁਏਸ਼ਨ ਹੈਗੀ ਵੀ ਆਪਾਂ ਹੁਣ ਇਨਫਲੇਸ਼ਨ ਥੱਲੇ ਆ ਚੁੱਕੀ ਹੈ ਸੋ ਫਾਰ, ਜਿਵੇਂ ਆਪਾਂ ਦੇਖੀਏ ਟੈਰਿਫ ਹੈਗੇ ਆ ਜਿਹੜੇ ਕਿ ਇੱਕ ਫੀਅਰ ਦਾ ਮਾਹੌਲ ਬਣਾ ਰਹੇ ਆ। ਇਨਫਲੇਸ਼ਨ ਪਹਿਲਾਂ ਬਣਾ ਚੁੱਕੀ ਹੈ ਫੀਅਰ ਦਾ ਮਾਹੌਲ, ਜਿੱਥੇ ਉੱਪਰ ਜਾ ਰਹੀ ਸੀ, ਉੱਪਰ ਜਾ ਰਹੀ ਸੀ, ਤੇ ਹੁਣ ਆਪਾਂ ਜਿਹੜਾ ਦੋ ਪਰਸੈਂਟ ਟਾਰਗੇਟ ਆ, ਉਹਦੇ ਥੱਲੇ ਹੀ ਆ। ਸੋ ਇਨਫਲੇਸ਼ਨ ਹਾਲੇ ਮੰਨ ਲਓ ਵੀ ਤੁਸੀਂ ਕਰਵ ਬਣਾ ਕੇ ਆ ਚੁੱਕੀ ਹੈ ਥੱਲੇ।
ਹਮ
ਹੁਣ ਜਿਹੜਾ ਟੈਰਿਫ ਹੈ ਨੇ ਕਰਵ ਆਪਣੀ ਬਣਾਉਣੀ ਸ਼ੁਰੂ ਕੀਤੀ ਹੈ ਵੀ ਸ਼ੁਰੂ ਹੋਇਆ ਵਾ। ਹੁਣ ਕਰਵ ਕਿੱਡੀ ਕੁ ਬਣਾਉਂਦਾ ਵਾ, ਵੀ ਹਫਤੇ ਦੀ, ਦੋ ਹਫ਼ਤਿਆਂ ਦੀ, ਮਹੀਨੇ ਦੀ, ਉਹ ਹਜੇ ਆਪਾਂ ਨੂੰ ਪਤਾ ਲੱਗੇਗਾ ਜਿਵੇਂ ਜਿਵੇਂ ਆਪਾਂ ਪ੍ਰੋਗਰੈਸ ਕਰਾਂਗੇ।
ਹਮ ਹਮ
ਹੁਣ ਇਨਫਲੇਸ਼ਨ ਸੋ ਫਾਰ ਜਿਹੜੀ ਆਪਣੇ ਦੋ ਪਰਸੈਂਟ ਟਾਰਗੇਟ ਤੋਂ ਥੱਲੇ ਆ। ਹੁਣ ਤੀਜੀ ਗੱਲ ਕਰਦੇ ਹਾਂ ਆਪਾਂ ਇੰਟਰਸਟ ਰੇਟ ਦੀ। ਹੁਣ ਇੰਟਰਸਟ ਰੇਟ ਦੀ ਕਰਵ ਜੇ ਆਪਾਂ ਬਣਾਉਣੀ ਸ਼ੁਰੂ ਕਰੀਏ ਵੀ ਇਹ ਪੀਕ ਕਰਕੇ ਆ ਚੁੱਕੇ ਆ, ਡਾਊਨ ਟਰਨ ਦੇ ਵਿੱਚ ਹੈਗੇ ਆ, ਪਰ ਹਲੇ ਇਹ ਜਿਹੜਾ ਇਹਨਾਂ ਨੇ ਆਪਣਾ ਮੀਟ ਹੈਗਾ ਕ੍ਰਾਈਟੇਰੀਆ, ਜਿਵੇਂ ਆਪਾਂ ਦੋ ਢਾਈ ਪਰਸੈਂਟ ਦੇ ਅੱਗੇ ਇੱਥੇ ਰਹਿੰਦੇ ਸੀਗੇ, ਉੱਥੇ ਹਲੇ ਨਹੀਂ ਪਹੁੰਚੇ, ਹਨਾ? ਤੁਸੀਂ ਤਿੰਨ ਪਰਸੈਂਟ ਕੀ ਰੇਟ ਇੰਟਰਸਟ ਦੇ ਉੱਤੇ ਖੜੇ ਆ ਤੇ ਇਸ ਤੋਂ ਅੱਗੇ ਘਟਾਉਂਦੇ ਆ, ਨਹੀਂ ਘਟਾਉਂਦੇ, ਹੁਣ ਆਪਾਂ ਨੂੰ ਬਾਰਾਂ ਤਰੀਕ ਨੂੰ ਨੈਕਸਟ ਮੀਟਿੰਗ ਹੈਗੀ ਹੈ ਤੇ ਉੱਥੋਂ ਆਪਾਂ ਨੂੰ ਇੱਕ ਅੰਦਾਜ਼ਾ ਲੱਗਣਾ ਸ਼ੁਰੂ ਹੋ ਜਾਏਗਾ। ਪਰ ਹੁਣ ਇਹ ਹੋਰ ਕਿਹੜੀਆਂ ਚੀਜ਼ਾਂ ਦੇ ਉੱਤੇ ਡਿਪੈਂਡ ਕਰਦੇ ਆ ਵੀ ਤੁਹਾਡੀ ਕੈਨੇਡੀਅਨ ਜੀਡੀਪੀ ਕਿੱਦਾਂ ਕਰ ਰਹੀ ਹੈ, ਤੁਹਾਡਾ ਜਿਹੜੀ ਇਕਨੋਮਿਕਲ ਗਰੋਥ ਕਿੱਦਾਂ ਦੀ ਹੈਗੀ ਆ, ਕੀ ਪੈਸਾ ਤੁਹਾਡਾ ਮਾਰਕੀਟ ਦੇ ਵਿੱਚ ਸਰਕੂਲੇਟ ਕਰ ਰਿਹਾ ਵਾ। ਜਦੋਂ ਆਪਣਾ ਕੋਵਿਡ ਹੈਪਨ ਹੋਇਆ ਸੀ ਭਾਜੀ, ਜਿਹੜੀ ਤੁਹਾਡੀ ਹਰ ਇੱਕ ਚੀਜ਼ ਸ਼ਟ ਡਾਊਨ ਹੋਈ ਹੈ, ਉਦੋਂ ਇਹਨਾਂ ਨੇ ਸਟਿਮੂਲੇਟ ਦਿੱਤਾ ਇੱਕ ਨਾ ਮਾਰਕੀਟ ਨੂੰ, ਇੱਕ ਪੰਪ ਦਿੱਤਾ, ਪੈਸਾ ਪ੍ਰਿੰਟ ਕੀਤਾ, ਮਾਰਕੀਟ 'ਚ ਲਿਆਂਦਾ, ਜਿਹਦੇ ਕਰਕੇ Economy ਤੁਰੀ।
ਹਮ
ਉਹਦੇ ਵਿੱਚ ਇੱਕ ਵੱਡਾ ਕਾਰਨ ਸੀ ਵੀ lower interest rate as well, ਤਾਂ ਕਿ ਲੋਕੀ ਬੋਰੋ ਕਰ ਸਕਣ ਪੈਸਾ ਲੋਅਰ ਇੰਟਰਸਟ ਰੇਟ ਦੇ ਉੱਤੇ, ਰਾਈਟ?
ਹਮ
ਤਾਂ ਕਿ ਜਿਹੜਾ ਪੈਸਾ ਰੋਟੇਟ ਹੋਣਾ ਮਾਰਕੀਟ ਦੇ ਵਿੱਚ ਸ਼ੁਰੂ ਕਰੇ। ਹੁਣ ਜਿਹੜੀ ਆਪਣੀ ਚਾਹੇ ਹੁਣ ਇੰਟਰਸਟ ਰੇਟ ਥੱਲੇ ਨੂੰ ਆ ਰਹੇ ਨੇ, ਰਾਈਟ, ਪਰ ਜਿਹੜੀ ਹੁਣ ਟੈਰਿਫ ਦੇ ਕਰਕੇ ਇੱਕ ਮੈਂਟੈਲਿਟੀ ਬਣੀ ਹੈ, ਤੁਸੀਂ ਦੇਖਿਆ ਹੋਣਾ ਜਗਮੀਤ ਹੁਣੀ ਆਲਰੇਡੀ ਪ੍ਰਪੋਜ਼ ਕਰਨ ਲੱਗ ਗਿਆ ਵੀ ਓਕੇ, ਆਪਾਂ ਨੂੰ ਸਟਿਮੂਲਸ ਦੇਣਾ ਪੈਣਾ ਹੁਣ, ਜਿਵੇਂ ਕੋਵਿਡ ਦੇ ਵਿੱਚ ਦਿੱਤਾ ਸੀਗਾ, ਵੀ ਇਦਾਂ ਦੀਆਂ ਚੀਜ਼ਾਂ ਪ੍ਰਪੋਜ਼ ਹੁੰਦੀਆਂ ਨੇ।
ਹਮ
ਹੁਣ ਉਹ ਕਿੰਨਾ ਕੁ ਇਹ ਚੀਜ਼ ਨੂੰ ਅੰਡਰਸਟੈਂਡ ਕਰਦੇ ਆ ਡੈਪਥ ਦੇ ਵਿੱਚ, ਉਹ ਹੁਣ ਰੱਬ ਜਾਣੇ ਜਾਂ ਉਹਨਾਂ ਦੇ ਜੋ ਵੀ ਕੰਮ ਕਰਨ ਤਰੀਕਾ ਉਹ ਰੱਬ ਜਾਣੇ, ਹਨਾ? ਹੁਣ ਉਹ ਥੋੜਾ ਜਿਹਾ ਗੋਡ ਬੇਸਡ ਹੀ ਆ।
ਹਮ
ਤੇ ਹੁਣ ਉਹ ਆਲਰੇਡੀ ਪ੍ਰਪੋਜ਼ ਕਰ ਦਿੱਤਾ ਵੀ ਹੁਣ ਆਪਾਂ ਨੂੰ ਸਟਿਮੂਲਸ ਪਹਿਲਾਂ ਤਾਂ ਕੋਵਿਡ ਕਰਕੇ ਜਿਹੜੀ ਆਪਾਂ Economy ਬੰਦ ਕੀਤੀ ਸੀ ਉਹਦੇ ਲਈ ਦਿੱਤਾ ਸੀ, ਹੁਣ ਟੈਰਿਫ ਦੇ ਨਾਲ ਜਿਹੜੀ Economy ਸਲੋ ਡਾਊਨ ਹੋਣੀ ਆ ਵੀ ਆਪਾਂ ਨੂੰ ਉਹਨੂੰ ਵੀ ਦੇਣਾ ਪੈਣਾ।
ਰਾਈਟ
ਪਰ ਉਹ ਇੱਕ ਰੀਜ਼ਨ ਬਣ ਸਕਦਾ ਵੀ ਹਾਂ ਇਹ ਐਕਸੀਕਿਊਟ ਕਰ ਦੇਣ, ਪਰ ਉਹ ਇੱਕ ਮੇਨ ਕਾਰਨ ਨਹੀਂ ਹੈਗਾ ਉਹਦਾ, ਰਾਈਟ?
ਹਮ
ਮੈਨੂੰ ਲੱਗਦਾ ਵੀ ਹੁਣ ਉਹ ਇੱਕ ਜਿਵੇਂ ਕਿਸੇ ਦੀ ਆੜ ਦੇ ਵਿੱਚ ਕੁਝ ਕੰਮ ਕਰਨਾ ਨਹੀਂ, ਆਪਾਂ ਕਹਿ ਦਿੰਦੇ ਵੀ ਇਹਦੀ ਆੜ ਲੈ ਕੇ ਆਪਾਂ ਸਹਾਰਾ ਲੈ ਕੇ ਹੀ ਕਰਤਾ।
ਹਾਂ, ਜਿਵੇਂ ਕਹਿੰਦੇ ਜਿਵੇਂ ਕਹਿੰਦੇ ਹੁੰਦੇ ਨਾ ਵੀ ਉਹ ਕਹਿੰਦਾ ਨਾ ਵੀ ਕੁੜੀ ਕੋਠੇ ਤੋਂ ਡਿੱਗ ਪਈ, ਹੁਣ ਨੱਕ ਵੀ ਨਾਲ ਹੀ ਵਹਿਣੀ ਦਿਓ, ਹੈਨਾ?
ਹਾਂ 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 ਹਾਂਜੀ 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 ਸੋ ਹੁਣ ਇਹਦੇ ਨਾਲ ਕੀ ਹੋਣਾ ਵਾ ਵੀ ਜਦੋਂ ਤੁਸੀਂ ਸਟਿਮੂਲਸ ਦਿੱਤਾ, ਇਹਦੀ ਆੜ ਦੇ ਵਿੱਚ ਕੀ ਆਪਣੇ ਕੋਲ ਤੁਹਾਡੇ ਕੋਲ ਹੁਣ ਟੈਰਿਫ ਆ ਗਿਆ, Economy ਦੇ ਵਿੱਚ ਖਤਰਾ ਵਾ ਕਿ ਸਾਰੀ ਤੁਹਾਡੀ job market, this and that, ਜੋ ਤੁਸੀਂ ਮਰਜ਼ੀ ਬਣਾ ਲਓ, ਪਰ ਇਹਦੇ ਨਾਲ Economy ਮੇ ਵੀ ਜ਼ਰੂਰ ਤੁਰ ਪਵੇ, ਪਰ ਉਹ ਆਰਟੀਫੀਸ਼ੀਅਲੀ ਹੋਏਗੀ। ਉਹ ਕੁਝ ਤੁਸੀਂ ਪ੍ਰੋਡਕਟਿਵ ਵੇਜ਼ ਦੇ ਉੱਤੇ Economy ਨਹੀਂ ਤੋਰੀ। ਔਰ ਦੂਸਰੀ ਗੱਲ ਆ, ਇਹ ਡਾਲਰ ਦੀ ਵੈਲਿਊ ਦੇ ਉੱਤੇ ਕੀ ਇੰਪੈਕਟ ਪਾਏਗੀ? ਜੇ ਡਾਲਰ ਦੀ ਵੈਲਿਊ ਘਟਦੀ ਹੈ ਤਾਂ ਇਨਫਲੇਸ਼ਨ ਫਿਰ ਉੱਪਰ ਜਾਏਗੀ, ਰਾਈਟ?
ਬਿਲਕੁਲ।
ਸੋ ਇਹ ਜੇ ਹੁਣ ਇਨਫਲੇਸ਼ਨ ਉੱਪਰ ਜਾਏਗੀ, ਇਹਨਾਂ ਨੇ ਇੰਟਰਸਟ ਰੇਟ ਘਟਾਏ, ਫਿਰ ਫਿਰ ਇਹਨਾਂ ਨੂੰ ਵਧਾਉਣੇ ਪੈਣੇ ਆ।
ਬਿਲਕੁਲ। ਹਾਂ, ਇਹਦੇ ਚ ਨਾ, ਹਾਂ, ਜਿਹੜੇ ਪੁਆਇੰਟ ਤੁਸੀਂ ਕੀਤੇ ਹੈ ਨਾ, ਬਹੁਤ ਵਧੀਆ ਨੇ ਇੰਟਰਸਟ ਰੇਟ ਸਾਰਿਆਂ ਦੇ ਵਿੱਚੋਂ ਬੜਾ ਇੰਟਰਸਟਿੰਗ ਹੁੰਦਾ ਜਿਹੜਾ ਇੰਪੈਕਟ ਪਾਉਂਦਾ।
Right? ਜੀ। ਜੀ
ਟੈਰਿਫਸ ਹੁੰਦੇ ਨੇ, ਉਹ ਬੜੇ ਹਨਾ ਵਕਤੀ ਤੌਰ ਤੇ ਹੁੰਦੇ ਆ, ਲੌਂਗ ਟਰਮ ਨਹੀਂ ਚੱਲਦੇ ਹੈਗੇ।
ਜੀ
ਹੋਰ ਦੋ ਚਾਰ ਮਹੀਨੇ ਦੇ ਵਿੱਚ ਉਹਨਾਂ ਨੇ ਕੋਈ ਨਾ ਕੋਈ ਆਪਦੇ ਵਿੱਚ ਸਮਝੌਤਾ ਕਰਕੇ ਇਹਨਾਂ ਨੂੰ ਆਲਮੋਸਟ ਇਹ ਖਤਮ ਕਰ ਦੇਣਗੇ ਜਾਂ ਇਹਨੂੰ ਲਿਮਟਿਡ ਕਰ ਦੇਣਗੇ।
ਜੀ
ਜਿਹੜਾ ਇੰਟਰਸਟ ਰੇਟ ਆ, ਇਹ ਤੁਹਾਡਾ ਐਕਸਟਰਨਲ ਨਹੀਂ ਹੁੰਦਾ, ਹੁਣ ਟੈਰਿਫ ਤਾਂ ਜਿਵੇਂ ਬਾਹਰਲੀ ਤਾਕਤ ਆ ਗਈ, ਉਹਨੇ ਤੁਹਾਡੇ ਤੇ ਇੰਪੈਕਟ ਪਾਤਾ, ਕੁਝ ਪਾਤਾ।
ਜੀ
ਇੰਟਰਸਟ ਰੇਟ ਤੁਹਾਡੀ ਆਪਣੀ ਅੰਦਰੂਨੀ ਜਿਹੜੀ ਆਰਥਿਕਤਾ ਹੈਗੀ ਆ, ਉਹਦੇ ਨਾਲ ਇਹ ਤੁਹਾਡਾ ਡਾਇਰੈਕਟਲੀ ਲਿੰਕ ਹੋਇਆ ਹੁੰਦਾ।
ਜੀ ਜੀ
ਇਹਦੇ ਵਿੱਚ ਜੇ ਹੁਣ ਤੁਸੀਂ ਇੰਟਰਸਟ ਰੇਟ ਨੂੰ ਵੱਧ ਕਰ ਦਿੰਦੇ ਹੋ,
ਜੀ
ਅਫੋਰਡੇਬਿਲਿਟੀ ਘਟ ਜਾਂਦੀ ਆ, ਹੈਨਾ? ਤੁਹਾਨੂੰ ਬੋਰੋ ਕਰਨੀ ਮਨੀ ਔਖੀ ਹੋ ਜਾਂਦੀ ਆ।
ਜੀ
ਖਾਸ ਕਰਕੇ ਹੁਣ ਜਿਵੇਂ ਕੈਨੇਡਾ ਦੀ Economy ਦੇ ਵਿੱਚ ਰੀਅਲ ਏਸਟੇਟ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਆ।
ਜੀ
ਵੀ ਨੋ that, ਹਨਾ, ਕਿੰਨੇ ਬਿਜ਼ਨਸ ਨਾਲ ਜੁੜੇ ਹੋਏ ਨੇ ਤਾਂ ਸਾਰਾ ਕੁਝ ਹੈਗਾ।
ਜੀ
ਪਰ ਜੇ ਤੁਸੀਂ ਦੂਜੇ ਪਾਸੇ ਇੰਟਰਸਟ ਰੇਟ ਨੂੰ ਲੋ ਕਰ ਦਿੰਦੇ ਹੋ, ਤਾਂ ਉਹਦੇ ਨਾਲ ਦੇਖੋ ਜਿਹੜੇ ਰਿਟਾਇਰੀ ਨੇ ਜਾਂ ਜਿਹੜੇ ਬੰਦੇ ਇਸ ਮਾਰਕੀਟ ਚੋਂ ਬਾਹਰ ਨੇ, ਜਿਨ੍ਹਾਂ ਦੀ ਇੱਕ ਪੈਸਿਵ ਇਨਕਮ ਦਾ ਸਾਧਨ ਹੀ ਜਾਂ ਸੀਡੀਜ਼ ਹੋ ਗਈਆਂ ਜਾਂ ਕੁਝ ਇੰਟਰਸਟ ਰੇਟ ਹੋ ਗਏ, ਤਾਂ ਉਹਨਾਂ ਦੇ ਲਈ ਜਿਹੜੀ ਆਪਣੀ ਡੇ ਟੂ ਡੇ ਲਾਈਫ ਹੈਗੀ ਆ, ਉਹਨਾਂ ਨੂੰ ਬਹੁਤ ਇੰਪੈਕਟ ਕਰਦੀ ਹੈ ਇਸ ਦੁਆਰਾ।
ਜੀ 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 ਜੀ
ਤਾਂ ਇੱਕ ਇਹ ਜਿਹੜਾ ਬੈਂਕ ਆਫ ਕੈਨੇਡਾ ਕਹਿ ਲਓ ਜਾਂ ਕਿਸੇ ਵੀ ਕੰਟਰੀ ਦੇ ਬੈਂਕਸ ਹੁੰਦੇ ਨਾ, ਉਹ ਇੱਕ ਬੈਲੈਂਸ ਜਿਹਾ ਰੱਖਦੇ ਹੁੰਦੇ ਆ।
ਜੀ
ਤਾਂ ਆਮ ਕਰਕੇ ਜਿਹੜਾ ਕਿ ਜਨਰਲ ਜਿਹਾ ਕੰਸੈਂਸਸ ਹੈਗਾ ਕਿ ਜੇ ਤੁਹਾਡੇ ਇੰਟਰਸਟ ਰੇਟ ਤਿੰਨ ਚਾਰ ਪਰਸੈਂਟ ਤੇ ਮੇਬੀ ਪੰਜ ਪਰਸੈਂਟ ਤੱਕ ਵੀ ਹਵਰ ਕਰਦੇ ਆ,
ਜੀ ਜੀ
ਤਾਂ ਉਹ ਡੂਏਬਲ ਹੁੰਦਾ।
ਜੀ
ਆਪਾਂ ਦੇਖੋ ਇੰਡੀਆ ਦੇ ਵਿੱਚ ਪਹਿਲਾਂ ਦੇਖੋਗੇ, ਜਿਵੇਂ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਪਚਾਨਵੇਂ ਇਸ਼ ਦੇ ਵਿੱਚ ਜਦੋਂ ਓਪਨ ਅਪ ਹੋਈ Economy, ਤਾਂ ਤੁਹਾਨੂੰ ਅਠਾਰਾਂ ਅਠਾਰਾਂ ਪਰਸੈਂਟ ਤੱਕ ਵੀ ਇੰਟਰਸਟ ਰੇਟ ਦਿੱਤਾ ਗਿਆ ਸੀ, ਹੈ ਨਾ?
ਜੀ
ਤੇ ਜਦੋਂ ਗੋਲਡ ਰਿਜ਼ਰਵ ਰੱਖਣਾ ਪੈ ਗਿਆ। ਪਰ ਜੇ ਤੁਸੀਂ ਇੰਡੀਆ ਚ ਅੱਜ ਦੇਖੋਗੇ, ਸੱਤ ਪਰਸੈਂਟ ਅੱਠ ਪਰਸੈਂਟ ਤੇ ਇੰਟਰਸਟ ਰੇਟ ਚੱਲ ਰਿਹਾ ਹੈਗਾ ਤੁਹਾਡਾ ਸੀਡੀਜ਼ ਦਾ ਜਾਂ ਦੂਜੀਆਂ ਹੈਗੀਆਂ ਨੇ।
ਜੀ
ਇਹਦਾ ਮਤਲਬ ਹੁੰਦਾ ਕਿ ਜਦੋਂ ਇੰਟਰਸਟ ਰੇਟ ਘਟਦਾ, ਅਹ, ਤਾਂ ਉਹ ਤੁਹਾਡੀ ਇੱਕ ਹੈਲਥੀ Economy ਦੀ ਨਿਸ਼ਾਨੀ ਆ,
ਜੀ। ਜੀ ਜੀ
ਹੈ ਨਾ? ਅਹ, ਤੇ ਹੁਣ ਇਹ ਜਿਹੜੀ ਅਹ, ਨਾਲ ਸਟਿਮੂਲਸ ਮਨੀ ਪ੍ਰਿੰਟ ਕਰਦੇ ਹੋ ਤੁਸੀਂ,
ਜੀ
ਉਹ ਤੁਹਾਡੇ ਲਈ ਫਿਰ ਇਨਫਲੇਸ਼ਨ ਲੈ ਕੇ ਆਊਗੀ, ਕਿਉਂਕਿ ਜਦੋਂ ਤੁਹਾਡਾ ਪੈਸਾ ਮਾਰਕੀਟ ਦੇ ਵਿੱਚ ਸਰਕੂਲੇਟ ਹੋ ਗਿਆ ਤਾਂ ਉਹ ਤੁਹਾਡਾ ਐਕਚੁਅਲੀ ਡਿਲੂਟ ਹੋ ਗਿਆ, ਹੈਨਾ?
ਜੀ। ਜੀ। ਜੀ।
ਉਹ ਜਿਹੜੇ ਡਿਲੂਟ ਹੋਊਗਾ ਤਾਂ ਤੁਹਾਡੀ ਪਰਚੇਸਿੰਗ ਪਾਵਰ ਘਟੂਗੀ, ਜਿਵੇਂ ਤੁਸੀਂ ਤੀਜੇ ਨੰਬਰ ਦੇ ਉੱਤੇ ਲਿਖਿਆ।
ਜੀ। ਜੀ।
ਪਰ ਯੂ ਐਸ ਏ ਇੱਕ ਬੜੀ ਯੂਨੀਕ ਸਿਚੁਏਸ਼ਨ ਚ ਹੈਗਾ, ਇੱਕ ਯੂਨੀਕ ਪੋਜੀਸ਼ਨ ਚ ਹੈਗਾ, ਹਨਾ? ਆਪਣੇ ਲਵਨੀਸ਼ ਉਹਨਾਂ ਨੇ ਇੱਕ ਕੁਐਸਚਨ ਵੀ ਕੀਤਾ ਕਿ when the Q E, quantitative easing ਜਿਹੜੀ ਹੈਗੀ ਵੀ ਕਦੋਂ ਸਟਾਰਟ ਹੋਊਗੀ।
ਜੀ। ਜੀ।
ਯੂ ਐਸ ਏ ਦੇ ਕੋਲੇ ਜਿਹੜਾ ਡਾਲਰ ਹੈਗਾ, ਕਿਉਂਕਿ ਇਹ ਇੱਕ ਤੁਹਾਡੀ ਪੈਗ ਕਰੰਸੀ ਆ, ਤਾਂ ਯੂ ਐਸ ਏ ਆਪਣੀ ਮਨੀ ਪ੍ਰਿੰਟ ਕਰ ਸਕਦਾ ਤੇ ਉਹਦੇ ਵਿੱਚ ਇਹ ਇਫੈਕਟ ਨਹੀਂ ਪੈਂਦਾ ਕਿ ਡਿਲੂਟ ਹੋ ਗਈ।
ਜੀ। ਜੀ।
ਪਰ ਜੇ ਬਾਕੀ ਕੰਟਰੀ ਵੀ ਉਸ ਨੂੰ ਫਾਲੋ ਕਰਦੇ ਇਸ ਇਕਨੋਮਿਕ ਮਾਡਲ ਨੂੰ, ਤੇ ਉੱਥੇ ਵਰਕ ਨਹੀਂ ਹੁੰਦਾ ਇਹ।
ਜੀ। ਜੀ।
ਤਾਂ ਜਿਹੜੀ ਸਟਿਮੂਲਸ ਮਨੀ ਹੈਗੀ ਆ, ਇੱਕ ਤਰੀਕੇ ਨਾਲ ਇਹ ਪੈਚ ਵਰਕ ਹੁੰਦਾ, ਪਰ ਇਹਦੇ ਜਿਹੜੇ ਲੌਂਗ ਟਰਮ ਇਫੈਕਟ ਹੁੰਦੇ ਨੇ ਉਹ ਵਧੀਆ ਨਹੀਂ ਹੁੰਦੇ।
ਜੀ। ਜੀ।
ਬਹਾਨਾ ਲੱਭਣਾ, ਹੈਨਾ, ਵੀ ਜਦੋਂ ਵੀ ਕਿਤੇ ਮਾੜੀ ਜਿਹੀ ਪ੍ਰੋਬਲਮ ਆ ਗਈ, ਤੁਸੀਂ ਸਟਿਮੂਲਸ ਮਨੀ ਦੇਤੀ।
ਜੀ।
ਹੁਣ ਦੇਖੋ, ਜਗਮੀਤ ਹੁਣਾਂ ਦੀ ਤੁਸੀਂ ਗੱਲ ਕਰਦੇ ਹੋ, ਐਨਡੀਪੀ ਹੋ ਗਈ, ਲਿਬਰਲਸ ਹੋ ਗਏ, they love to print money, they love to give away, ਹਨਾ, ਵੀ ਹਾਂ ਬਸ ਕੋਈ ਗੱਲ ਨਹੀਂ, ਤੁਸੀਂ ਦੇਈ ਜਾਓ ਇਹਨਾਂ ਨੂੰ, ਹਨਾ, ਜਿਵੇਂ ਆਟਾ ਰਾਸ਼ਨ ਹੁੰਦਾ ਵੀ ਪੰਜਾਬ 'ਚ ਕਰਦੇ ਆ।
ਯਾ ਜੀ। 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 <laughs> ਜੀ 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 ਜੀ।
ਪਰ ਇਹ ਇੱਕ Economy ਜਾਂ ਇਕਨੋਮਿਸਟ ਦੇ ਪੁਆਇੰਟ ਆਫ View ਨਾਲ ਇਹ ਸਹੀ ਚੀਜ਼ ਨਹੀਂ ਹੈਗੀ।
ਜੀ ਜੀ ਔਰ ਮੈਨੂੰ ਲੱਗਦਾ ਹੁੰਦਾ ਵੀ ਥੋੜੇ ਟਾਈਮ ਦੇ ਲਈ ਉਹ ਤੁਸੀਂ ਹੈਲਪ ਜ਼ਰੂਰ ਕਰ ਸਕਦੇ ਆ ਵੀ ਤੁਹਾਡੀ ਅਫੋਰਡੇਬਿਲਟੀ, ਜਿਹੜਾ ਤੁਹਾਡਾ ਕ੍ਰਾਈਸਿਸ ਸੀਗਾ ਵੀ ਉਹਨੂੰ ਤੁਸੀਂ ਨਜਿੱਠ ਸਕਦੇ ਹੋ, ਪਰ ਲੌਂਗਰ ਟਰਮ ਇਹਦਾ ਇੰਪੈਕਟ ਬਹੁਤ ਮਾੜਾ ਪੈਂਦਾ।
ਰਾਈਟ,
ਹੁਣ ਮੰਨ ਲਓ ਵੀ ਕੋਈ ਬਿਮਾਰੀ ਆ, ਤੁਸੀਂ ਤੁਸੀਂ ਫॉर ਟਾਈਮ ਬੀਇੰਗ ਆਪਣੀ ਚੀਜ਼ ਨੂੰ, ਹੁਣ ਜਿਵੇਂ ਆਪਾਂ ਅਮਲੀ ਵੀ ਕਹਿ ਦਿੰਦੇ, ਕੋਈ ਫੀਮ ਤੇ ਲੱਗ ਗਿਆ, ਕੋਈ ਡੋਡਿਆਂ ਤੇ ਲੱਗ ਗਿਆ, ਰਾਈਟ?
ਮਾੜਾ ਪੈਂਦਾ। ਹੂੰ ਹੂੰ
ਵੀ ਉਹ ਥੋੜੇ ਟਾਈਮ ਲਈ ਤਾਂ ਤੁਹਾਨੂੰ ਐਨਰਜੀ ਦਿੰਦੇ ਆ, ਕਿਉਂਕਿ ਉਹਨਾਂ ਨੇ ਐਨਰਜੀ ਕਿਤੋਂ ਬਾਹਰੋਂ ਤਾਂ ਬਣਾਉਣੀ ਨਹੀਂ ਹੁੰਦੀ, ਤੁਹਾਡੀ ਬਾਡੀ ਚੋਂ ਸਕੂਪ ਕਰਕੇ ਤੁਹਾਨੂੰ ਜਿਹੜਾ ਡੋਜ਼ ਦੇਣਾ ਹੁੰਦਾ, ਰਾਈਟ?
ਨਹੀਂ ਹੂੰ
ਪਰ ਲੌਂਗਰ ਟਰਮ ਜਦੋਂ ਤੁਸੀਂ ਉਹਨਾਂ ਦੇ ਉੱਤੇ ਰਹਿੰਦੇ ਹੋ, ਉਹ ਐਂਡ ਤੇ ਐ ਹੁੰਦਾ ਵੀ ਤੁਸੀਂ ਉਹਨਾਂ ਤੇ ਸਰਵਾਈਵ ਕਰਨ ਲੱਗ ਗਏ ਨੇ, ਕੁਝ ਤੁਹਾਡੀ ਕਪੈਸਿਟੀ ਬਾਡੀ ਦੇ ਵਿੱਚ ਹੋਰ ਨਹੀਂ ਰਹਿੰਦੀ ਹੈਗੀ।
ਰਾਈਟ,
ਉਹ ਬਣਾ ਕੇ ਤਾਂ ਨਹੀਂ ਜਦੋਂ ਤੁਸੀਂ ਛੱਡਦੇ ਹੋ, ਹਾਂ, ਤੁਹਾਡਾ ਸਰੀਰ ਫਿਰ ਉਹ ਕੱਢ ਨਹੀਂ ਸਕਦਾ।
ਤੁਹਾਡੇ ਸਰੀਰ
ਇਹ ਸੇਮ ਚੀਜ਼ ਹੁੰਦਾ ਜਿਹੜੀ ਸਟਿਮੂਲਸ ਤੁਸੀਂ ਦਿੰਦੇ ਹੋ, ਸਟਿਮੂਲਸ ਤਾਂ ਸੇਮ ਹੀ ਹੁੰਦਾ ਨਾ ਕਿ ਤੁਸੀਂ ਬਾਡੀ ਨੂੰ ਸਟਿਮੂਲਸ ਕਰਤਾ ਵੇ ਤੇ ਐਨੀ ਤੁਸੀਂ ਫੀਮ ਲੈ ਲਈ ਜਾਂ ਡੋਡੇ ਲੈ ਲਏ, ਰਾਈਟ, ਇਦਾਂ ਦਾ ਕੋਈ ਵੀ ਸਬਸਟੈਂਸ ਲੈ ਲਿਆ, ਰਾਈਟ? ਸੋ ਹੁਣ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਉਵੇਂ ਹੀ ਵਰਕ ਕਰਦੀਆਂ ਨੇ, ਜੇ ਖਾਸ ਕਰਕੇ ਕਿਸੇ ਇੱਕ ਸਿੰਪਲ ਅੰਡਰਸਟੈਂਡਿੰਗ ਦੇ ਵਿੱਚ ਇਹਨੂੰ ਸਿੱਖਣਾ ਹੋਵੇ, ਰਾਈਟ?
ਹੂੰ
ਸ਼ਾਰਟਰ ਟਰਮ ਦੇ ਵਿੱਚ ਮੈਨੂੰ ਲੱਗਦਾ ਤੁਹਾਡਾ ਕੁਝ ਬੈਟਰ ਫੰਕਸ਼ਨ ਹੋ ਸਕਦਾ ਵੀ ਤੁਸੀਂ ਤੁਰਨ ਫਿਰਨ ਲੱਗ ਜਾਓ, ਵੀ ਤੁਸੀਂ ਠੀਕ ਫੀਲ ਕਰੋ, ਪਰ ਉਹ ਇੱਕ ਅਸਲ ਦੇ ਵਿੱਚ ਐਨਰਜੀ ਤੁਹਾਡੀ ਕੋਈ ਪ੍ਰੋਡਕਸ਼ਨ ਤੋਂ ਨਹੀਂ ਆਈ, ਤੁਹਾਡੀ ਬਾਡੀ ਨੇ ਪ੍ਰੋਡਿਊਸ ਨਹੀਂ ਕੀਤੀ, ਉਹ ਸਿਰਫ ਇੱਕ ਰੂ ਰੀਕੂਪ ਹੋਇਆ ਵਾ ਕਿ ਹਾਂ, ਤੁਹਾਡੇ ਕੋਈ ਅੰਦਰ ਸਬਸਟੈਂਸ ਗਿਆ ਤਾਂ ਉਹਨੇ ਇੱਕ ਤੁਹਾਨੂੰ ਆਰਟੀਫੀਸ਼ੀਅਲੀ ਇੱਕ ਬੂਸਟ ਦਿੱਤਾ, ਰਾਈਟ?
ਹੂੰ
ਕੋਈ
ਬੂਸਟ ਦਿੱਤਾ। ਦੂਜਾ, ਲੂਪ ਹੋਲਸ ਕਿੰਨੇ ਹੁੰਦੇ? ਦੇਖੋ, ਜਦੋਂ ਤੁਸੀਂ ਕੋਵਿਡ ਦੇ ਵੇਲੇ ਹੋਇਆ ਸੀ, ਹਨਾ, ਬਿਲੀਅਨਸ ਆਫ ਡਾਲਰਸ ਜਿਹੜੇ ਹੈਗੇ ਨੇ, ਉਹ ਜਿਨ੍ਹਾਂ ਨੂੰ ਲੋੜ ਵੀ ਨਹੀਂ ਸੀ ਉਹਨਾਂ ਕੋਲੇ ਪਹੁੰਚੇ ਤੇ ਬਿਜ਼ਨੈਸਸ ਨੇ, ਹਨਾ, ਅਨਫੋਰਚੂਨੇਟਲੀ ਕਹਿ ਲਓ ਕਿ ਉਸ ਵੇਲੇ ਗਵਰਨਮੈਂਟ ਦਾ ਧਿਆਨ ਹੋਰ ਪਾਸੇ ਹੋਣ ਕਰਕੇ ਇੱਕ ਇੱਕ ਦੋ ਦੋ, ਹਨਾ, ਕਿੰਨੇ ਤੁਹਾਡੇ ਐਲ ਐਲ ਸੀ ਬਣੀਆਂ ਨੇ, ਕਿੰਨੀਆਂ ਉਹਦੇ ਵਿੱਚੋਂ, ਹਨਾ, ਯੂ ਐਸ ਏ ਵਿੱਚ ਵੀ ਤੇ ਕੈਨੇਡਾ ਵਿੱਚ ਵੀ।
ਜੀ। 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 ਜੀ ਜੀ।
ਔਰ ਰੈਵਨਿਊ ਕੈਨੇਡਾ ਨੇ ਤਾਂ ਗਿਵ ਅਪ ਹੀ ਕਰਤਾ ਕਿ ਅਸੀਂ ਲੱਭਣੇ ਵੀ ਨਹੀਂ ਹੁਣ, ਹਨਾ, ਕਿੱਥੇ ਗਏ ਹੋ, ਹਨਾ, ਬਿਲੀਅਨਸ ਆਫ ਡਾਲਰਸ।
<laughs> ਜੀ।
ਤਾਂ ਫਿਰ ਹੁਣ ਇਹ ਜੇ ਤੁਸੀਂ ਫੇਰ ਦੁਬਾਰਾ ਸਟਿਮੂਲਸ ਦੀ ਗੱਲ ਕਰਦੇ ਹੋ, ਹਾਲੇ ਅਸੀਂ ਦੋ ਸਾਲ ਵੀ ਨਹੀਂ ਹੋਏ ਸਾਨੂੰ ਕੋਵਿਡ ਚੋਂ ਨਿਕਲਿਆ ਨੂੰ, ਤੇ ਇਹ ਫਿਰ ਤੁਹਾਡਾ ਕਾਊਂਟਰ ਪ੍ਰੋਡਕਟਿਵ ਹੋ ਜਾਂਦਾ।
ਜੀ ਜੀ ਜੀ।